ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਗੁਰਮੇਲ ਸਿੰਘ ਜੀ ਦੇ ਘਰ ਮਣੀਆਂ ਵਾਲਾ ਪਿੰਡ ਦੇ ਵਿੱਚ, ਜਿਹੜੇ ਕਿ ਸਾਬਕਾ ਸਰਪੰਚ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰ, ਕੀ ਹਾਲ ਚਾਲ ਤੁਹਾਡਾ?
ਬਹੁਤ ਵਧੀਆ, ਕਿਰਪਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ।
ਸਰ, ਜਿਵੇਂ ਲਗਭਗ ਡੇਢ ਸਾਲ ਸਮਾਂ ਰਹਿ ਗਿਆ ਇਲੈਕਸ਼ਨ ਦਾ, ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ, ਸਮਾਂ ਲੰਘ ਗਿਆ ਇਹਨਾਂ ਦਾ, ਹੁਣ ਕਾਂਗਰਸ ਦੀ ਸਰਕਾਰ ਰੱਬ ਕਰੇ ਆ ਜਾਣੀ ਹੈ।
ਹੂੰ
ਲੋਕਾਂ ਨੇ ਕੰਮਾਂ ਨੂੰ, ਸੁਭਾਅ ਨੂੰ ਵੋਟਾਂ ਪਾਉਣੀਆਂ, ਇਕੱਲੇ ਬੰਦੇ ਦੇ ਮੂੰਹ ਨੂੰ ਤਾਂ ਪਾਉਣੀਆਂ ਨਹੀਂ।
ਹੂੰ ਹੂੰ
ਬਾਕੀ ਵੜਿੰਗ ਸਾਹਿਬ ਮੇਰਾ ਵੀ ਸੌ ਪਰਸੈਂਟ ਮੁੱਖ ਮੰਤਰੀ ਦਾ ਚਿਹਰਾ ਹੋਣਗੇ ਤੇ ਬਣਨਗੇ ਵੀ।
ਹੂੰ
ਬਾਕੀ ਇਹਨਾਂ ਨੇ ਹੁਣ ਲੋਕ ਸਭਾ ਜਿੱਤ ਪੰਜਾਬ ਜਿੱਤ ਹੀ ਲਿਆ, ਜਦੋਂ ਉਹ ਤਾਂ ਸਾਰਿਆਂ ਦੇ ਸਾਹਮਣੇ ਗੱਲ ਹੈ।
ਹਾਂਜੀ ਹਾਂਜੀ ਹੂੰ
ਬਾਕੀ ਅਸੀਂ ਤਾਂ ਇਹੀ ਆਸ ਕਰਦੇ ਹਾਂ ਵਾਹਿਗੁਰੂ ਇਹਨਾਂ ਨੂੰ ਬਲ ਬਖਸ਼ੇ ਕਿ ਸਾਡੇ ਜਿਹੜੇ ਲੋਕਾਂ ਦੇ ਕੰਮ ਸਵਰ ਸਕਣ, ਲੋਕ ਸੌਖੇ ਹੋ ਸਕਣ।
ਸਰ ਜੀ, ਤੁਹਾਨੂੰ ਲੱਗ ਰਹੀ ਹੈ ਵੀ ਗਿੱਦੜਬਾਹਾ ਤੋਂ ਰਾਜਾ ਜੀ ਦੁਬਾਰਾ ਤੋਂ ਇੱਥੋਂ ਸੀਟ ਜਿੱਤ ਪਾਉਣਗੇ?
ਤੇ ਬੜੀ ਆਰਾਮ ਨਾਲ ਜੀ, ਤੇ ਬੜੇ ਆਰਾਮ ਨਾਲ।
ਹੂੰ ਹੂੰ
ਜਦੋਂ ਲੋਕਾਂ ਵਿੱਚ ਵਹਿਮ ਜੇ ਅਸੀਂ ਤਾਂ ਇੱਕ ਦੇ ਫਿਰ ਹੋ ਹੀ ਜਾਂਦਾ ਹੈ।
ਹੂੰ
ਬਾਕੀ ਸਰਕਾਰ ਹੁੰਦੀ ਆ, ਤੁਹਾਨੂੰ ਪਤਾ ਹਰੇਕ ਬੰਦੇ ਨੂੰ ਲਾਲਚ ਹੁੰਦਾ ਹੈ ਵੀ ਆਹ ਕਰ ਲਾਂਗੇ, ਉਹ ਕਰਾ ਲਾਂਗੇ, ਆਹ ਕਰਾ ਲਾਂਗੇ।
ਹੂੰ ਸਰ, ਇੱਕ ਨਾ ਕਾਂਗਰਸ ਦੇ ਵਿੱਚ ਕਾਂਟੋ ਕਲੇਸ਼ ਬਹੁਤ ਚੱਲ ਰਿਹਾ ਇਸ ਟਾਈਮ ਤੇ ਜੀ।
ਉਹ ਫਿਰ ਜੇ ਕਿਸਮਤ ਮਾੜੀ ਵਾਲਾ ਬੰਦਾ ਐਵੇਂ ਰੌਲਾ ਪਾਉਂਦਾ ਹੁੰਦਾ।
ਹੂੰ ਹੂੰ
ਰਸ ਦੇ ਰਸ ਦੇ ਘਰ 'ਚ ਜਿਹੜੀ ਮਾੜੀ ਕਿਸਮਤ ਆ, ਉਹੀ ਰੌਲਾ ਪਾਊ, ਉਹਨੂੰ ਫਿਰ ਅੱਡ ਹੋਣਾ ਪੈ ਜਾਂਦਾ।
ਹਾਂਜੀ ਹੂੰ। ਸਰ, ਇੱਕ ਆਸ਼ੂ ਜੀ ਦੀ ਹਾਰ ਵੀ ਹੋਈ ਉੱਥੋਂ ਜੀ।
ਫਿਰ ਇਹਦਾ ਜੀ ਉਹਨਾਂ ਨੂੰ ਪਤਾ ਹੁਣ ਜੇ ਇਕੱਲੇ ਇਕੱਲੇ, ਹੁਣ ਇਕੱਲਾ ਮੈਂ ਕੀ ਕਰ ਸਕਦਾ, ਸਾਰੇ ਨੂੰ ਰਲ ਕੇ ਕਰ ਸਕਦਾ। ਆਸ਼ੂ ਜੀ ਨੂੰ ਸ਼ਾਇਦ ਕੋਈ ਉਮੀਦ ਹੋਣੀ ਵੀ ਮੈਂ ਇਕੱਲਾ ਬਹੁਤ ਹੈ, ਪਰ ਨਹੀਂ ਕੋਈ ਗੱਲ ਬਣੀ।
ਹੂੰ
ਬਾਕੀ ਸਰਕਾਰ ਦਾ ਹੁੰਦਾ ਵੋਟਾਂ ਹੀ ਇੱਕ ਅੱਧੀਆਂ ਪਈਆਂ, ਜਦੋਂ ਵੋਟਾਂ ਹੀ ਨਹੀਂ ਪਈਆਂ ਲੋਕਾਂ ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ ਉਹਨਾਂ ਨੇ ਕਿੱਧਰ ਪਾਉਣੀਆਂ ਸੀ?
ਹੂੰ ਹੂੰ ਹੂੰ
ਡਰਦੇ ਲੋਕ ਨਹੀਂ ਵੋਟਾਂ ਪਾਉਂਦੇ ਆ, ਸਰਕਾਰ ਹੈ ਇੱਧਰ ਆਪਾਂ ਘਰੇ ਹੀ ਬਹਿ ਜਾਓ, ਲੋੜ ਹੀ ਨਹੀਂ ਜਾਣਾ। ਮੇਨ ਇਹ ਗੱਲ ਵੀ ਹੁੰਦੀ ਆ।
ਸਰ, ਇਹ ਜਿਵੇਂ ਤਿੰਨ ਸਾਲ ਹੋ ਗਏ ਵਿਰੋਧੀ ਅ, ਆਪਣੇ ਰਾਜ ਜੀ ਨੂੰ ਪ੍ਰਧਾਨ ਬਣੇ ਨੂੰ, ਕਿਹੋ ਜਿਹਾ ਚੱਲ ਰਿਹਾ ਇਸ ਟਾਈਮ ਤੇ?
ਬਹੁਤ ਵਧੀਆ ਚੱਲ ਰਿਹਾ ਜੀ।
ਹੂੰ
ਜਦੋਂ ਪਹਿਲਾਂ ਕਾਂਗਰਸ ਜਮਾਂ ਜਦੋਂ ਥੱਲੇ ਗਰਾਊਂਡ ਲੈਵਲ 'ਤੇ ਆ ਗਈ ਸੀ, ਹੁਣ ਜਦੋਂ ਸਾਰੇ ਪੰਜਾਬ 'ਚ ਵੋਟਾਂ ਵੱਧ ਲੈ ਗਈ ਲੋਕ ਸਭਾ 'ਚ, ਹੁਣ ਇਹਨੂੰ ਆਪਾਂ ਮਾੜਾ ਕਿਸ ਹਿਸਾਬ ਨਾਲ ਆਖਾਂਗੇ?
ਹਾਂਜੀ ਹੂੰ ਹੂੰ ਹੂੰ
ਬਾਕੀ ਹਰ ਰੋਜ਼ ਲੋਕ ਜੁੜਦੇ ਆ, ਇਹ ਵੀ ਜੁੜਦੇ। ਹੁਣ ਕਿਹੜਾ ਮੌਕੇ ਦੀਆਂ ਸਰਕਾਰਾਂ ਨੂੰ ਮੁਲਾਜ਼ਮ ਹੁੰਦੇ, ਡਰ ਹੁੰਦਾ, ਸਾਰਾ ਕੁਝ ਹੁੰਦਾ, ਤੁਹਾਨੂੰ ਪਤਾ ਇਸ ਗੱਲ।
ਹੂੰ ਹੂੰ
ਬਸ ਅਸੀਂ ਤਾਂ ਚਾਹੁੰਦੇ ਹਾਂ ਜੀ ਵਾਹਿਗੁਰੂ ਕਰੂਗਾ ਕਿਰਪਾ।
ਸਰ, ਜਿਵੇਂ ਹੁਣ ਮੰਨ ਕੇ ਚਲੋ ਤਿੰਨ ਤਿੰਨ ਚਾਰ ਚਾਰ ਧੜੇ ਬਣ ਚੁੱਕੇ ਨੇ ਇਸ ਟਾਈਮ ਕਾਂਗਰਸ ਦੇ।
ਸਾਡੇ ਪਿੰਡ 'ਚ ਤਾਂ ਇੱਕ ਹੀ ਹੈ।
ਹੂੰ
ਉਹ ਧੜੇ ਉਹਦਾ ਜਦੋਂ ਉਹਨਾਂ ਕੇਰਾਂ ਕੇਰਾਂ ਹੁੰਦਾ, ਮੁੜ ਕੇ ਸਾਰੇ ਆਪ ਹੀ ਸੂਤ ਹੋ ਜਾਂਦੇ।
ਹੂੰ
ਹਰੇਕ ਨੂੰ ਜਦੋਂ ਦੁਸ਼ਮਣ ਅੱਗੋਂ ਤਗੜਾ ਦਿਸੇ ਫਿਰ ਸਾਰੇ ਇਕੱਠੇ ਹੋ ਜਾਂਦੇ। ਇਹ ਫੌਜ ਹੁੰਦੀ ਹੈ, ਪਹਿਲਾਂ ਹਰੇਕ ਫੌਜੀ ਨੂੰ ਲੱਗਦਾ ਮੈਂ ਵੀ ਤਗੜਾ, ਜਦੋਂ ਅੱਗੋਂ ਦੁਸ਼ਮਣ ਦੇ ਦਿਖਦਾ ਫੇਰ ਸਾਰੇ ਇਕੱਠੇ ਆਪੇ ਹੋ ਜਾਂਦੇ।
ਹੂੰ ਹੂੰ ਹੂੰ। ਸਰ, ਜਿਵੇਂ ਹੁਣ ਇੱਥੇ ਲਗਭਗ ਜਿਵੇਂ ਡੇਢ ਸਾਲ ਦਾ ਸਮਾਂ ਰਹਿ ਗਿਆ ਹੁਣ, ਤੇ ਇੱਥੇ ਗੇੜਾ ਮਾਰ ਰਹੇ ਨੇ ਵੜਿੰਗ ਸਾਹਿਬ ਪਿੰਡ?
ਹਾਂ, ਆ ਰਹੇ ਆ ਜੀ ਵੜਿੰਗ ਸਾਹਿਬ ਹਰੇਕ ਦੁੱਖ ਦੇ ਸੁੱਖ ਦੇ, ਥੋੜ੍ਹੇ ਦਿਨ ਹੀ ਹੋ ਗਿਆ ਕਿ ਗਿਆ ਨੂੰ, ਤੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਯਾਰ, ਬਹੁਤ ਹਿੰਮਤੀ ਬੰਦੇ ਇੰਨਾ ਤੋਰਾ ਫੇਰਾ ਕਰਦੇ ਆ, ਅਸੀਂ ਆਪ ਹੈਰਾਨ ਇਸ ਗੱਲ ਤੋਂ।
ਹੂੰ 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 ਸਰ, ਜਿਵੇਂ ਮੰਨ ਕੇ ਚੱਲੋ ਵੀ ਤਿੰਨ ਵਾਰ ਵਿਧਾਇਕ ਵੀ ਬਣ ਗਏ, ਐਮ ਪੀ ਵੀ ਰਹਿ ਗਏ ਇੱਕ ਵਾਰੀ, ਪੰਜਾਬ ਦੇ ਆਲ ਇੰਡੀਆ ਦੇ ਪ੍ਰਧਾਨ ਵੀ ਰਹੇ, ਹੁਣ ਪੰਜਾਬ ਦੇ ਪ੍ਰਧਾਨ ਨੇ ਕਾਂਗਰਸ ਦੇ।
ਹਾਂਜੀ, ਠੀਕ ਹੈ, ਇਹ ਸਹਿਮਤ ਹਾਂ ਤੁਹਾਡੀ ਗੱਲ ਨਾਲ।
ਹੂੰ ਹੂੰ ਵੀ ਤੁਹਾਨੂੰ ਲੱਗ ਰਿਹਾ ਵੀ ਜਿਹੜਾ ਦੋ ਹਜ਼ਾਰ ਸਤਾਈ ਅੱਗੇ ਆ ਰਿਹਾ, ਦੋ ਹਜ਼ਾਰ ਸਤਾਈ ਅੱਗੇ ਆ ਰਿਹਾ, ਉਹਦੇ ਵਿੱਚ?
ਸੌ ਪਰਸੈਂਟ ਲੱਗ ਰਿਹਾ ਜੀ, ਸੌ ਪਰਸੈਂਟ ਲੱਗ ਰਿਹਾ।
ਹੂੰ ਹੂੰ
ਬਾਕੀ ਲੋਕਾਂ ਦੀ ਆਵਾਜ਼ ਹੀ ਦੱਸੀ ਜਾਂਦੀ ਹੈ ਜੀ।
ਹੂੰ
ਹੁਣ ਜਿੱਥੋਂ ਵੱਡੀਆਂ ਵੋਟਾਂ ਪੈਣੀਆਂ ਸੀ, ਲੋਕਾਂ ਨੇ ਆਪਦਾ ਸੁਨੇਹਾ ਦੇ ਦਿੱਤਾ ਨਾ।
ਹਾਂਜੀ।
ਹੁਣ ਛੋਟੀਆਂ 'ਚ ਤਾਂ ਫਿਰ ਜਦੋਂ ਅੱਧੇ ਲੋਕ ਵੋਟਾਂ ਪਾਉਣ ਨਹੀਂ ਜਾਂਦੇ, ਜਿਹੜੇ ਕਿਉਂ ਨਹੀਂ ਜਾਂਦੇ ਪਤਾ ਕਿਉਂ ਨਹੀਂ ਜਾਂਦੇ?
ਹੂੰ
ਡਰਦਾ ਬੰਦਾ ਅਗਲਾ ਹੋਇਆ ਛੱਡ ਪਰੇ, ਕਿਹੜਾ ਆਪਾਂ ਲੈਣਾ ਕੀ। ਦੁਕਾਨਦਾਰ ਬੰਦੇ ਆ, ਕੋਈ ਮੁਲਾਜ਼ਮ ਬੰਦੇ ਆ, ਕੋਈ ਹੋਰ ਜ਼ਿਮੀਂਦਾਰ ਆ, ਕੋਈ ਵੀ ਅਗਲਾ ਦਾ ਯਾਰ ਆਪਾਂ ਇੱਕ ਜਿੱਤ ਜੂ ਦਾ ਉਹਦੇ ਨਾਲ ਕੀ ਹੁੰਦਾ, ਹਾਰ ਜੂ ਦਾ ਉਹਦੇ ਨਾਲ ਕੀ ਹੁੰਦਾ।
ਹੂੰ ਸਰ, ਜਿਵੇਂ ਹੁਣ ਮੰਨ ਕੇ ਚੱਲੋ ਵੀ ਤੁਸੀਂ ਕਿਹੋ ਜਿਹੇ ਜਿਹੜੇ ਕੰਮ ਨੇ ਪਿੰਡਾਂ ਦੇ ਵਿੱਚ ਪੈਂਡਿੰਗ ਹੈ, ਕੋਈ ਕੰਮ ਹੋ ਰਿਹਾ ਪਿੰਡ ਦੇ ਵਿੱਚ ਹੁਣ ਜੀ ਸਰਕਾਰ ਦੇ ਵਿੱਚ?
ਸਾਡੇ ਜੀ ਖੰਭਾ ਟੁੱਟੇ ਨੂੰ ਚਾਰ ਦਿਨ ਹੋ ਗਏ, ਖੇਤ ਮੋਟਰਾਂ ਖੜੀਆਂ ਵੀ ਜਿਹੜੇ ਛੋਟੇ ਮੁਲਾਜ਼ਮ ਵਿਚਾਰੇ ਹੜਤਾਲ ਤੇ ਬੈਠੇ ਆ।
ਹੂੰ ਹਾਂਜੀ। ਹੂੰ
ਸਾਡੇ ਚਾਰ ਦਿਨ ਹੋ ਗਏ ਪਾਣੀ ਨਹੀਂ ਲੱਗ ਰਿਹਾ, ਖੇਤ ਝੋਨਾ ਲਾਉਣ ਵਾਲੇ ਖੜੇ ਆ।
ਹੂੰ
ਉਹ ਮਿੰਨਤਾਂ ਤਰਲੇ ਕੱਢ ਕੇ ਜੇਈ ਨੂੰ ਲੋ ਸੱਦ ਕੇ, ਕਿਸੇ ਨੂੰ ਆਪ ਲਾ ਕੇ, ਆਪਦੇ ਬੰਦੇ ਬੰਦੇ ਲਾ ਕੇ ਅੱਜ ਲਾਈਟ ਚਾਲੂ ਫਿਰ। ਇੱਕ ਚਾਰ ਪੰਜ ਦਿਨ ਹੋ ਗਏ ਝਕੇੜਾ ਇਹਨੂੰ ਟਰਾਂਸਫਾਰਮ ਟੁੱਟ ਗਿਆ, ਤੂੜੀ ਡਿੱਗ ਪਿਆ, ਦੂਜਾ ਗਿਆ, ਵੀਹ ਮੋਟਰਾਂ ਬੰਦ ਪਈਆਂ।
ਸਰ, ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਦਸ ਘੰਟੇ ਪਾਣੀ ਦੇ ਰਹੇ ਹਾਂ ਔਰ ਜਿਹੜਾ ਆਪਣੇ ਬਿਜਲੀ ਉਹ ਵੀ ਦਸ ਘੰਟੇ ਦੇ ਰਹੇ ਹਾਂ।
ਨਹੀਂ, ਬਿਜਲੀ ਆ ਰਹੀ, ਜਿਹੜੀ ਗੱਲ ਤਾਂ ਉਹਦਾ ਹੈਗੀ, ਪਰ ਉਹ ਜਦੋਂ ਮੁਲਾਜ਼ਮ ਹੀ ਹੜਤਾਲ ਤੇ ਬੈਠੇ, ਜਿਹੜੇ ਬੰਦਿਆਂ ਨੇ ਕੰਮ ਕਰਨਾ ਹੈ।
ਹੂੰ ਹੂੰ ਕੋਈ ਗੱਲ ਨਹੀਂ, ਉਹ ਕੱਟ ਦਾਂਗੇ। ਤੇ ਤੁਹਾਨੂੰ ਆਸਾਂ ਉਮੀਦਾਂ ਪੂਰੀਆਂ ਨੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਸਰਕਾਰ ਆਏਗੀ?
ਪੱਕਾ ਸੌ ਪਰਸੈਂਟ।
ਹੂੰ
ਜਿਹੜਾ ਹੁਣ ਨਸ਼ਿਆਂ ਦੇ ਖਿਲਾਫ ਵੜਿੰਗ ਸਾਹਿਬ ਦਿੰਦੇ ਫਿਰਦੇ ਆ ਲੈਕਚਰ ਵੀ ਪੋਸਤ ਵਗੈਰਾ ਦੇ ਠੇਕੇ ਖੁੱਲ੍ਹ ਜਾਣ ਤੇ ਦੁਨੀਆ ਪੰਜਾਬ ਬਾਜੂਗਾ ਜੀ।
ਹੂੰ ਹਾਂ ਹੂੰ
ਨਸ਼ਾ ਚੰਗੀ ਚੀਜ਼ ਨਹੀਂ, ਪਰ ਜੇ ਆਪਾਂ ਖੂਹ 'ਚ ਡਿੱਗੇ ਨਾ, ਉਹ ਖਾਤੇ 'ਚ ਡਿੱਗੇ ਚੰਗੇ ਮਰਦੇ ਸਨ।
ਹੂੰ ਹੂੰ
ਜੇ ਕੋਈ ਬੰਦਾ ਆਪਦੀ ਉਮਰ ਤਾਂ ਭੋਗ ਜੂ।
ਹੂੰ
ਹੁਣ ਜੇ ਨੌਜਵਾਨ ਮਰੀ ਜਾਂਦੇ, ਜਿਨ੍ਹਾਂ ਦੇ ਜਵਾਕ ਮਰੀ ਜਾਂਦੇ, ਉਹਨਾਂ ਨੂੰ ਪੁੱਛ ਕੇ ਵੇਖੋ ਜੀ।
ਹੂੰ
ਪਰ ਸਾਡੇ ਪਿੰਡ ਤੇ ਹਜੇ ਕਿਰਪਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ।
ਹੂੰ
ਪਰ ਜੇ ਪੋ- ਪੋਸਟ ਬਾਅਦ ਦੇ ਠੇਕੇ ਜਿਵੇਂ ਵੜਿੰਗ ਸਾਹਿਬ ਕਹਿੰਦੇ ਆ ਤੇ ਲੋਕ ਵੀ ਸੌਖੇ ਹੋ ਜਾਣਗੇ,
ਹੂੰ
ਨਸ਼ਿਆਂ ਤੋਂ ਬਚਾਓ ਜੀ। ਜਿਹਦਾ ਘਰ ਬਚ ਗਿਆ ਜੀ, ਉਹਦਾ ਸਭ ਕੁਝ ਹੀ ਬਚ ਗਿਆ। ਜੇ ਆਪਣਾ ਘਰ ਭਾਵੇਂ ਸਿਉਣੇ ਦਾ ਭਰਿਆ ਪਿਆ, ਜੇ ਇਹਨੂੰ ਕੋਈ ਚਲਾਉਣ ਵਾਲਾ ਹੀ ਨਹੀਂ ਘਰੇ, ਬੱਚਾ ਹੀ ਨਹੀਂ ਰਹਿ ਗਿਆ ਕੋਈ, ਫਿਰ ਕੀ ਕਰੂਗਾ ਜੀ ਉਸ ਬੰਦੇ ਨੂੰ?
ਹੂੰ ਹੂੰ
ਕੀ ਜਾਇਦਾਦ ਨੂੰ ਕਰੂਗਾ, ਕੀ ਪੈਸੇ ਨੂੰ ਕਰੂਗਾ?
ਹੂੰ ਸਰ, ਤੁਸੀਂ ਤਾਂ ਵੜਿੰਗ ਸਾਹਿਬ ਕੋਲ ਜਾਂਦੇ ਰਹਿੰਦੇ ਹੋ, ਘਰ ਮਿਲਦੇ ਰਹਿੰਦੇ ਹੋ ਜਾ ਕੇ, ਤੇ ਜਿਵੇਂ ਲੋਕ ਵਿਚਰਦੇ ਹੈ?
ਹਾਂਜੀ, ਦੇਖੋ ਜੀ, ਸਾਨੂੰ ਤਾਂ ਲੱਗਦਾ ਬਹੁਤ ਵਧੀਆ ਵਿਚਾਰ, ਐਵੇਂ ਆਪਾਂ ਬ- ਤੁਹਾਡੀ ਸ਼ਲਾਘਾ ਵੀ ਕਰੀ ਹੈ ਕਿ ਨਜਾਇਜ਼ ਆ, ਉਹ ਵੀ ਗੱਲ ਮਾੜੀ ਆ, ਪਰ ਬਹੁਤ ਵਧੀਆ ਵਿਚਾਰ।
ਹੂੰ ਹੂੰ ਹੂੰ
ਪਤਾ ਹੈਰਾਨ ਹੈ ਵੀ ਇੰਨਾ ਬੰਦਾ ਮਿਹਨਤ ਕਰ ਰਿਹਾ।
ਹੂੰ
ਵੀ ਹਰੇਕ ਲੀਡਰ ਸਾਰੇ ਪੰਜਾਬ 'ਚ ਵੀ ਜਾਣਾ ਤੇ ਆਪਦੇ ਹਲਕੇ 'ਚ ਵੀ ਉਨਾ ਹੀ ਆਉਣਾ ਜਿੰਨਾ ਆਮ ਐਮ ਐਲ ਏ ਆ ਸਕਦਾ, ਜਿੱਦਾਂ ਉਹਦਾ ਫਰਜ਼ ਬਣਦਾ।
ਹੂੰ ਹੂੰ ਸ਼੍ਰੀ ਮੁਕਤਸਰ ਸਾਹਿਬ ਤੋਂ ਵਿਸ਼ਾਲ ਕੁਮਾਰ ਦੀ ਰਿਪੋਰਟ।